ਅੱਜ ਹਰਜੀਤ ਸਿੰਘ ਸੰਧੂ ਨੂੰ ਟਿਕਟ ਐਲਾਨੀ ਗਈ ਹੈ, ਕੀ ਕਹਿਣਾ ਚਾਹੁੰਦੇ ਹੋ ਤੁਸੀਂ? ਸ਼ੁਰੂ ਤੋਂ ਉਹਨਾਂ ਦੇ ਨਾਲ ਚੱਲਦੇ ਆਏ ਹੋ, ਕਿਸ ਤਰੀਕੇ ਦੇ ਨਾਲ ਦੇਖਦੇ ਹੋ?
ਸਭ ਤੋਂ ਪਹਿਲਾਂ ਮੈਂ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦਾ ਸ਼ੁਕਰੀਆ ਅਦਾ ਕਰਦਾ, ਪਰਮਾਤਮਾ ਦੇ ਚਰਨਾਂ ਦੇ ਵਿੱਚ ਨਤਮਸਤਕ ਹੁੰਦਾ, ਪਰਮਾਤਮਾ ਜੀ ਦਾ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਸਾਡੇ ਬਹੁਤ ਹੀ ਮਿਹਨਤੀ ਭਰਾ ਪਿਛਲੇ ਲੰਬੇ ਸਮੇਂ ਤੋਂ ਪਾਰਟੀ ਦੀ ਰੀਤੀ ਨੀਤੀ ਨੂੰ ਘਰ ਘਰ ਪਹੁੰਚਾਉਣ ਦੇ ਮਕਸਦ ਦੇ ਨਾਲ ਲਗਾਤਾਰ ਰਾਤ ਦਿਨ ਵਰਕਰਾਂ ਦੇ, ਆਪਣੇ ਟੀਮ ਦੇ ਜਿਹੜੇ ਸਹਿਯੋਗ ਦੇ ਨਾਲ ਭਾਰਤੀ ਜਨਤਾ ਪਾਰਟੀ ਦਾ ਝੰਡਾ ਜਿਹੜਾ ਘਰ ਘਰ ਖੜਿਆ, ਉਸ ਆਧਾਰ ਤੇ ਪਾਰਟੀ ਹਾਈ ਕਮਾਂਡ ਦਾ, ਜਿਨ੍ਹਾਂ ਦਾ ਅਸੀਂ ਧੰਨਵਾਦ ਕਰਦੇ ਹਾਂ, ਨਰਿੰਦਰ ਮੋਦੀ ਜੀ ਦਾ, ਨੱਡਾ ਜੀ ਦਾ, ਪੰਜਾਬ ਪ੍ਰਧਾਨ ਸ਼੍ਰੀ ਜਾਖੜ ਜੀ ਦਾ ਔਰ ਸਾਡੇ ਕਾਰਜਕਾਰੀ ਪ੍ਰਧਾਨ ਅਸ਼ਵਨੀ ਸ਼ਰਮਾ ਜੀ ਦਾ, ਸਾਡੇ ਸੰਗਠਨ ਮਹਾਮੰਤਰੀ ਸ਼੍ਰੀ ਨਿਵਾਸੁਲੂ ਜੀ ਦਾ, ਜਿਨ੍ਹਾਂ ਨੇ ਇਸ ਮਿਹਨਤ ਨੂੰ ਦੇਖਦੇ ਹੋਏ ਸਮੁੱਚੇ ਵਰਕਰਾਂ ਦਾ ਮਾਣ ਸਤਿਕਾਰ ਬਹਾਲ ਰੱਖਦੇ ਹੋਏ ਮੇਰੇ ਵੱਡੇ ਭਰਾ ਸਰਦਾਰ ਹਰਜੀਤ ਸਿੰਘ ਸੰਧੂ ਨੂੰ ਇੱਥੋਂ ਜਿਮਨੀ ਚੋਣ ਲਈ ਟਿਕਟ ਦੇ ਕੇ ਨਿਵਾਜਿਆ।
ਤੁਹਾਡੇ ਨਾਲ ਸ਼ੁਰੂ ਤੋਂ ਰਣਨੀਤੀਆਂ ਜਿਹੜੀਆਂ ਤਿਆਰ ਕੀਤੀਆਂ ਗਈਆਂ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਜੀ ਰਣਨੀਤੀਆਂ ਸਾਰੀ ਦੁਨੀਆ ਨੂੰ ਜੱਗ ਜ਼ਾਹਰ ਹੈ ਕਿ ਭਾਰਤੀ ਜਨਤਾ ਪਾਰਟੀ ਆਪਣੀ ਰੀਤੀ ਨੀਤੀ ਕਿਵੇਂ ਰੱਖਦੀ ਹੈ, ਕਿਉਂਕਿ ਜਿੰਨੇ ਵੀ ਸਾਡੇ ਪੰਜਾਬ ਦੇ ਗੁਆਂਢੀ ਸੂਬੇ ਨੇ, ਭਾਰਤੀ ਜਨਤਾ ਪਾਰਟੀ ਦੀਆਂ ਰੀਤੀਆਂ ਨੀਤੀਆਂ ਤੋਂ ਲੋਕ ਖੁਸ਼ ਵੀ ਨੇ, ਪ੍ਰਭਾਵਿਤ ਵੀ ਨੇ, ਕਿਉਂਕਿ ਲਗਾਤਾਰ ਜਿਹੜੇ ਸਾਡੇ ਗੁਆਂਢੀ ਸੂਬੇ ਨੇ, ਉੱਥੇ ਲਗਾਤਾਰ ਦੋ ਦੋ, ਤਿੰਨ ਤਿੰਨ ਵਾਰੀ, ਸੱਤ ਸੱਤ ਵਾਰੀ ਗੁਜਰਾਤ ਵਰਗੇ ਸੂਬਿਆਂ ਦੇ ਵਿੱਚ, ਰਾਜਧਾਨੀ ਦੇ ਵਿੱਚ ਹੁਣ ਜਿਹੜੀ ਭਾਰਤੀ ਜਨਤਾ ਪਾਰਟੀ ਨੂੰ ਵੱਡੇ ਬਹੁਮਤ ਨਾਲ ਜਿਹੜੀ ਜਿੱਤ ਜਿਹੜੀ ਮਿਲੀ ਆ, ਉਹਦੇ ਆਧਾਰ ਤੇ ਪਿਛਲੇ ਲੰਬੇ ਸਮੇਂ ਤੋਂ ਜਿਹੜਾ ਲਗਾਤਾਰ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਤੀਸਰੀ ਵਾਰ ਦੇਸ਼ ਦੀ ਸੱਤਾ ਤੇ ਬੈਠੇ ਨੇ, ਤਾਂ ਰੀਤੀਆਂ ਨੀਤੀਆਂ ਤੇ ਜਿਹੜੇ ਚੰਗੀਆਂ ਸੀ ਤਾਂ ਹੀ ਲੋਕਾਂ ਨੇ ਬਿਠਾਇਆ।
ਇਸ ਵਾਰ ਜਿਮਨੀ ਚੋਣ ਨੂੰ ਕਿਸ ਤਰ੍ਹਾਂ ਦੇਖਦੇ ਹੋ, ਸ਼ਹਿਰ ਦੇ ਵਿੱਚ ਕਿਸ ਤਰੀਕੇ ਦਾ ਮਾਹੌਲ ਲੱਗਦਾ?
ਮਾਹੌਲ ਜੀ ਬਹੁਤ ਵਧੀਆ ਵਾ, ਘਰ ਘਰ ਜਿਹੜਾ ਭਾਰਤੀ ਜਨਤਾ ਪਾਰਟੀ ਦਾ ਪਰਚਮ ਲਹਿਰਾ ਰਿਹਾ ਵਾ। ਰੀਤੀਆਂ ਨੀਤੀਆਂ ਨੂੰ ਲੋਕ ਸਮਝ ਚੁੱਕੇ ਨੇ ਔਰ ਜਾਣ ਚੁੱਕੇ ਨੇ ਕਿ ਪੰਜਾਬ ਦਾ ਭਲਾ ਉਹੀ ਆਗੂ ਜਾਂ ਉਹੀ ਲੀਡਰ ਜਾਂ ਉਹੀ ਪਾਰਟੀ ਕਰ ਸਕਦੀ ਹੈ ਜਿਹੜੀ ਵੋਟਾਂ ਦੀ ਰਾਜਨੀਤੀ ਤੋਂ ਪਹਿਲਾਂ ਲੋਕਾਂ ਦੀ ਕਚਹਿਰੀ ਦੇ ਵਿੱਚ ਆ ਕੇ ਲੋਕਾਂ ਦੇ ਦੁੱਖ ਸੁੱਖ ਦੇ।
ਸਿੰਧਵਾ ਜੀ, ਕਿਸ ਤਰ੍ਹਾਂ ਦੇਖਦੇ ਹੋ ਵੀ ਪਾਰਟੀ ਦੇ ਵਿੱਚ ਦੋ ਧੜੇ ਨੇ, ਉਹ ਵੀ ਤੁਹਾਡੇ ਨਾਲ ਪ੍ਰੋਪਰ?
ਦੇਖੋ ਜੀ, ਜਿਹੜੀ ਆਪਾਂ ਧੜਿਆਂ ਵਾਲੀ ਗੱਲ ਹੈ, ਇਹ ਤੇ ਮਤਲਬ ਇੱਕ ਆਪਾਂ ਜਿਹੜਾ ਵਾ ਰਾਜਨੀਤਿਕ ਗੱਲ ਨੂੰ ਬਖੇਰਨ ਵਾਲੀ ਗੱਲ ਹੁੰਦੀ ਹੈ। ਕੋਈ ਇਹੋ ਜਿਹਾ ਧੜਾ ਨਹੀਂ, ਸਾਰੇ ਲੋਕ ਭਾਰਤੀ ਜਨਤਾ ਪਾਰਟੀ ਦੇ ਝੰਡੇ ਹੇਠ ਰਹਿ ਕੇ ਆਪਣੀ ਆਪਣੀ ਜਿਹੜੀ ਆ ਉਹ ਮਿਹਨਤ ਕਰ ਰਹੇ ਨੇ ਤੇ ਪਾਰਟੀ ਨੇ ਜਿਹਨੂੰ ਵੀ ਇਹ ਸੇਵਾ ਕਰਨ ਦਾ ਮੌਕਾ ਦਿੱਤਾ ਵਾ, ਬਾਕੀ ਸਾਰੇ ਨਾਲ ਰਲ ਕੇ ਚੱਲਣਗੇ।
ਹਰਜੀਤ ਸਿੰਘ ਸੰਧੂ ਨੂੰ ਟਿਕਟ ਮਿਲੀ ਹੈ, ਕੀ ਕਹਿਣਾ ਚਾਹੁੰਦੇ ਹੋ?
ਪਹਿਲੋਂ ਤੇ ਮੈਂ ਸਾਡੇ ਜਿਹੜੇ ਯਸ਼ਸਵੀ ਪ੍ਰਧਾਨ ਮੰਤਰੀ ਆ ਸ਼੍ਰੀ ਨਰਿੰਦਰ ਮੋਦੀ ਜੀ, ਜੇਪੀ ਨੱਡਾ ਜੀ ਸਾਡੇ ਰਾਸ਼ਟਰੀ ਪ੍ਰਧਾਨ, ਅਮਿਤ ਸ਼ਾਹ ਜੀ ਸਾਡੇ ਐਚਐਮ ਔਰ ਪੰਜਾਬ ਪ੍ਰਧਾਨ ਸਾਡੇ ਜਾਖੜ ਸਾਹਿਬ ਔਰ ਅਸ਼ਵਨੀ ਕੁਮਾਰ ਜੀ ਨੂੰ ਬਹੁਤ ਬਹੁਤ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ, ਜਿਨ੍ਹਾਂ ਨੇ 2.5 ਸਾਲ ਦੀ ਮਿਹਨਤ ਸਦਕਾ ਜਿਹੜੀ ਆ ਉਹ ਮਿਹਨਤ ਨੂੰ ਵੇਖ ਕੇ ਸਾਡੇ ਪ੍ਰਧਾਨ ਸਰਦਾਰ ਹਰਜੀਤ ਸਿੰਘ ਸੰਧੂ ਜੀ ਸੀਟ ਜਿਹੜੀ ਝੋਲੀ 'ਚ ਪਾਈ ਉਹਨਾਂ ਨੇ।
ਤੇ ਕਿਸ ਤਰ੍ਹਾਂ ਦੀ ਰਣਨੀਤੀ ਕੀ ਰਹੂਗੀ, ਅਗਲੀਆਂ ਰਣਨੀਤੀਆਂ ਤਿਆਰ ਕਰ ਲਈਆਂ ਗਈਆਂ?
ਵੇਖੋ ਜੀ, ਰਣਨੀਤੀਆਂ ਦੇ ਪਿਛਲੇ ਜਦੋਂ ਦੀ ਮਤਲਬ ਆ ਤੁਸੀਂ ਦੇਖੋ ਜਿਮਨੀ ਚੋਣ ਦਾ ਐਲਾਨ ਹੋਇਆ, ਉਦੋਂ ਦੀਆਂ ਰਣਨੀਤੀਆਂ ਪੂਰੀ ਬਰ ਤਿਆਰ ਆ ਔਰ ਭਾਰਤੀ ਜਨਤਾ ਪਾਰਟੀ ਦੇ ਜਿਹੜੇ ਯੋਧੇ ਆ, ਇਹ ਤਿਆਰ ਬਰ ਤਿਆਰ ਆ। ਔਰ ਮੈਂ ਇੱਕ ਚੀਜ਼ ਤੁਹਾਨੂੰ ਫਿਰ ਵੀ ਆਸ਼ਵਾਸਨ ਦਿਵਾਉਣਾ ਚਾਹੁੰਦਾ ਕਿ ਜਿਹੜੀ ਜਿੱਤ ਆ ਉਹ ਸਰਦਾਰ ਹਰਜੀਤ ਸਿੰਘ ਸੰਧੂ ਦੀ ਨਿਸ਼ਚਿਤ ਹੈ।
ਇਹ ਸਰਦਾਰ ਹਰਜੀਤ ਸਿੰਘ ਜੀ ਸੰਧੂ ਜੀ 2 ਸਾਲ 2.5 ਸਾਲ ਤੋਂ ਲਗਾਤਾਰ ਹੀ ਪਿੰਡਾਂ ਜਾ ਰਿਹਾ, ਬਹੁਤ ਮਿਹਨਤ ਕਰ ਰਿਹਾ ਔਰ ਸੱਚੇ ਦਿਲੋਂ ਹਰ ਇਨਸਾਨ ਨੂੰ ਨਾਲ ਲਾ ਰਿਹਾ ਤੇ ਗੁਰੂ ਸਾਹਿਬ ਨੇ ਕਿਰਪਾ ਕੀਤੀ ਆ। ਉਹਨਾਂ ਦਾ ਮਿਹਨਤ ਦਾ ਮੁੱਲ ਗੁਰੂ ਸਾਹਿਬ ਨੇ ਉਹਨਾਂ ਨੂੰ ਟਿਕਟ ਦੇ ਕੇ ਨਵਾਜਿਆ ਔਰ ਸਾਰੀ ਸਮੁੱਚੀ ਟੀਮ ਸਾਡੀ ਤਨੋਂ ਦਿਲੋਂ ਮਨੋਂ ਹੋ ਗਏ, ਇਕਜੁੱਟ ਹੋ ਗਏ, ਪੂਰੀ ਨਾਲ ਹੈਲਪ ਪੂਰੀ ਹੋ ਗਈ।
ਮੈਂ ਸਭ ਤੋਂ ਪਹਿਲਾਂ ਤੇ ਧੰਨ ਗੁਰੂ ਅਰਜਨ ਪਾਤਸ਼ਾਹ ਦਾ ਇਸ ਪਵਿੱਤਰ ਨਗਰੀ ਦਾ ਸ਼ੁਕਰਾਨਾ ਕਰਦਾ ਤੇ ਦੂਜੇ ਨੰਬਰ ਤੇ ਸਾਡੇ ਭਾਰਤੀ ਜਨਤਾ ਪਾਰਟੀ ਦੀ ਸੀਨੀਅਰ ਲੀਡਰਸ਼ਿਪ ਪੰਜਾਬ ਦੀ ਤੇ ਕੇਂਦਰ ਦੀ, ਉਹਨਾਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਇਸ ਤਰਨਤਾਰਨ ਦੇ ਵਿੱਚ ਜਿਹੜਾ ਮਿਹਨਤੀ ਸਰਦਾਰ ਹਰਜੀਤ ਸਿੰਘ ਸੰਧੂ, ਉਹਨੂੰ ਟਿਕਟ ਦੇ ਕੇ ਨਵਾਜਿਆ। ਆਹ ਜਿਹੜੀ ਜਿਮਨੀ ਚੋਣ ਆ, ਮੈਂ ਤੁਹਾਡੇ ਦਾਅਵੇ ਨਾਲ ਕਹਿਣਾ, ਇਹ ਜਿਮਨੀ ਚੋਣ ਜਿਹੜੀ ਭਾਰਤੀ ਜਨਤਾ ਪਾਰਟੀ ਜਿੱਤ ਕੇ ਕੇਂਦਰ ਦੀ ਝੋਲੀ 'ਚ, ਕਿਉਂਕਿ ਸਾਡੇ ਵਰਕਰਾਂ ਦੇ ਵਿੱਚ ਬੜਾ ਜੋਸ਼ ਆ, ਪਿੰਡਾਂ ਦੇ ਵਿੱਚ ਲੋਕਾਂ ਨੂੰ ਬੜਾ ਬਦਲਾਅ ਦਾ ਬੜਾ ਸ਼ੌਕ ਹੈ ਵੀ ਅਸੀਂ ਤਿੰਨੇ ਸਰਕਾਰਾਂ ਵੇਖ ਲਈਆਂ, ਅਕਾਲੀ ਵੀ ਵੇਖ ਲਿਆ, ਕਾਂਗਰਸ ਵੀ ਵੇਖ ਲਿਆ, ਝਾੜੂ ਵੀ ਵੇਖ ਲਿਆ, ਪਰ ਐਤਕੀਂ ਮੌਕਾ ਜਿਹੜਾ ਚੌਥੀ ਪਾਰਟੀ ਭਾਰਤੀ ਜਨਤਾ ਪਾਰਟੀ ਨੂੰ ਦੇਣਾ, ਕਿਉਂਕਿ ਭਾਰਤੀ ਜਨਤਾ ਪਾਰਟੀ ਨੇ ਜਿਹੜੇ ਸੂਬੇ ਦੇ ਵਿੱਚ ਸਰਕਾਰ ਬਣਾਈ ਆ, ਉੱਥੇ ਉੱਥੇ ਦੀ ਉਹਨਾਂ ਨੇ ਨੁਹਾਰ ਬਦਲੀ ਆ। ਇਸ ਕਰਕੇ ਤਰਨਤਾਰਨ ਦੀ ਸਭ ਤੋਂ ਪਹਿਲਾਂ ਜਿਹੜੀ ਆ ਚੋਣ ਆ, ਪੂਰੇ ਪੰਜਾਬ 'ਚ ਗੂੰਜੂਗੀ, ਸਰਦਾਰ ਹਰਜੀਤ ਸਿੰਘ ਸੰਧੂ ਵੱਡੀ ਲੀਡ ਜਿੱਤਣਗੇ।